ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ। ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ ਖੜੇ ਆ ਮੋਗੇ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਵਧੀਆ।
ਠੀਕ ਠਾਕ?
ਹਾਂਜੀ ਹਾਂਜੀ।
ਕਿਹੜਾ ਮਾਡਲ ਆ ਬਾਈ ਸਵਰਾਜ ਜੀ?
ਇਹ ਅਠਾਨਵੇਂ ਮਾਡਲ ਆ ਜੀ।
ਠੀਕ ਹੈ ਜੀ, ਅਠਾਨਵੇਂ ਮਾਡਲ ਆ। ਨੰਬਰ ਬਾਈ ਪੰਜਾਹ ਬਾਈ?
ਨੰਬਰ ਪੰਜਾਬ ਆ, ਪੀ ਬੀ ਜ਼ੀਰੋ ਅੱਠ।
ਪੀ ਬੀ ਜ਼ੀਰੋ ਅੱਠ ਨੰਬਰ ਆ, ਠੀਕ ਹੈ ਜੀ। ਰੰਗ ਪੇਂਟ ਦੀ ਬਾਈ ਗੱਲ ਕਰੀਏ?
ਪੂਰਾ ਓਰੀਜਨਲ, ਵਧੀਆ ਵਾ ਰੰਗ ਰੰਗ ਤਾਂ ਪੂਰਾ।
ਠੀਕ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਹੈਗੇ ਆ ਪੈਂਹਠ ਕੁ ਪੈਸੇ?
ਪੈਂਹਠ ਪੈਸੇ ਟਾਇਰ ਆ, ਵਧੀਆ ਓਰੀਜਨਲ ਚੱਲਿਆ ਜੀ, ਜ਼ਿਮੀਂਦਾਰ ਦੇ ਘਰੋਂ ਲਿਆ।
ਠੀਕ ਹੈ ਜੀ, ਜ਼ਿਮੀਦਾਰ ਦੇ ਘਰੋਂ ਲਿਆਂਦਾ, ਚਾਰੇ ਟਾਇਰ ਪੈਂਹਠ ਪੈਸੇ ਆ। ਵੀ ਉਹਨਾਂ ਨੂੰ ਨਵਾਂ ਦਿੱਤਾ?
ਨਵਾਂ ਦਿੱਤਾ।
ਟਰੈਕਟਰ ਦੇ ਵਿੱਚ ਟਰੈਕਟਰ ਕੱਟਿਆ ਜਿਵੇਂ ਆਪਾਂ ਕਹਿ ਸਕਦੇ ਹਾਂ, ਹਨਾ ਬਾਈ?
ਪੂਰੀ ਵਧੀਆ ਕੰਡੀਸ਼ਨ ਦਾ।
ਹਾਂ, ਵੀ ਛੋਟੇ ਜ਼ਿਮੀਦਾਰ ਵਾਸਤੇ ਪੂਰਾ ਚੰਗਾ।
ਹਾਂਜੀ।
ਸਮਾਨ ਬਾਈ ਪੂਰਾ ਟਰੈਕਟਰ ਨਾਲ?
ਨਾਲ ਸਾਰਾ ਕੁਝ ਨਾਲ ਆ।
ਡੰਡਾ ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਦਿਓਗੇ?
ਗ੍ਰੈਂਡਰ ਵੀ ਨਾਲ ਆ ਹਜੇ ਇੱਕ ਇੱਕ ਲਿਆਉਣਾ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਮੰਗਦੇ ਤਾਂ ਸਵਾ ਦੋ ਆ, ਦੋ ਦੋ ਦਾ ਦੇ।
ਸਵਾ ਦੋ ਲੱਖ ਰੁਪਈਆ ਡਿਮਾਂਡ ਕਰਦੇ ਹੋ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ, ਦੋ ਲੱਖ ਦਾ ਦੇ ਦਿਓਗੇ?
ਦੇ ਦਾਂਗੇ।
ਦੋ ਲੱਖ ਚੋਂ ਨਹੀਂ ਕਰਦੇ?
ਨਹੀਂ, ਦੋ ਲੱਖ ਤੋਂ।
ਠੀਕ ਹੈ, ਦੋ ਲੱਖ ਚੋਂ ਕਰ ਦੇਣਗੇ ਮਾਣ ਤਾਨ। ਕਾਗਜ਼ ਪੱਤਰ ਹੈਗੇ ਦੇ?
ਪੂਰੇ ਵਧੀਆ।
ਠੀਕ ਹੈ। ਇੰਜਨ ਗੇਅਰ ਦਾ ਪੂਰਾ ਚੰਗਾ?
ਪੂਰਾ ਵਧੀਆ ਵਾ, ਪੂਰਾ ਚੰਗੀ ਬਾਈ।
ਵਾਹ ਕੇ ਚਲਾ ਕੇ ਲਿਆ ਸਕਦਾ ਅਗਲਾ।
ਹਾਂ।
ਠੀਕ ਆ। ਹੋਰ ਵੀ ਤਿੰਨ ਚਾਰ ਟਰੈਕਟਰ ਆ, ਸਾਰੇ ਵਿਖਾਉਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਗੇ ਆ ਗਿਆ ਫਾਰਮ ਸੱਠ, ਇਹ ਕਿਹੜਾ ਮਾਡਲ ਆ?
ਇਹ ਨੜਿਨਵੇਂ ਮਾਡਲ ਆ ਜੀ।
ਠੀਕ ਆ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਹੀ ਇਹ ਵੀ?
ਪੰਜਾਬ।
ਠੀਕ ਆ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ ਜੀ।
ਇਹ ਵੀ।
ਟਾਇਰਾਂ ਦੀ ਗੱਲ ਕਰੀਏ, ਹੈਗੇ ਆ ਸੱਤਰ ਪੈਸੇ ਚਾਰੇ ਟਾਇਰ ਇਹਦੇ।
ਹਾਂਜੀ ਹਾਂਜੀ, ਸੱਤਰ ਪੈਸੇ ਟਾਇਰ ਆ। ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ, ਕਨੋਪੀ ਲੱਗੀ ਆ।
ਕਨੋਪੀ ਲੱਗੀ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਅਗਲਾ। ਠੀਕ ਆ, ਸਮਾਨ ਆਈ ਮਿਲੂਗਾ ਪੂਰਾ ਹੀ?
ਹਾਂ, ਇਹ ਰੇਟ ਦੋ ਪੰਦਰਾਂ।
ਫਾਈਬਰ ਹੁੱਡ, ਸਾਰਾ ਸਮਾਨ ਨਾਲ ਮਿਲੂਗਾ ਆਈ। ਇੰਜਨ ਗੇਅਰ ਦਾ ਜੀ ਪੂਰਾ ਚੰਗਾ, ਪੀ ਬੀ ਛੱਤੀ ਨੰਬਰ ਆ ਜੀ, ਪੀ ਬੀ ਛੱਤੀ ਨੰਬਰ ਆ। ਕੀ ਡਿਮਾਂਡ ਆ ਜੀ ਇਹਦੀ?
ਇਹ ਦੋ ਪੰਦਰਾਂ।
ਦੋ ਲੱਖ ਪੰਦਰਾਂ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ?
ਦੋ ਦਾ ਦੇ ਦਾਂਗੇ।
ਠੀਕ ਆ, ਦੋ ਲੱਖ ਦਾ ਹੀ ਦੇ ਦੋਗੇ? ਹਾਂ ਨਹੀਂ?
ਹਾਂਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਲਿਆ ਲਿਆ ਸਕਦਾ ਅਗਲਾ ਨਾ। ਅੱਗੇ ਆ ਗਿਆ ਫਾਰਮ ਸੱਠ ਪਚਵੰਜਾ, ਇਹ ਤਾਂ ਨਵਾਂ ਹੀ ਲੱਗਦਾ। ਕਿਹੜਾ ਮਾਡਲ ਆ ਬਾਈ?
ਇਹ ਉੱਨੀ ਮਾਡਲ ਆ ਜੀ।
ਉੱਨੀ ਮਾਡਲ, ਟੀ ਟਵੰਟੀ।
ਟੀ ਟਵੰਟੀ।
ਝੋਟੇ ਗੇਅਰ ਵਾਲਾ।
ਸੁਪਰ ਮੈਕਸ ਸਾਡੇ ਝੋਟੇ ਗੇਅਰ ਵਾਲਾ।
ਠੀਕ ਆ।
ਲੱਗੀ ਆ ਇਹ ਵੀ ਜ਼ਿਮੀਂਦਾਰ ਦਾ।
ਦੋ ਹਜ਼ਾਰ ਉੱਨੀ ਮਾਡਲ ਆ, ਪੰਜਾਬ ਨੰਬਰ ਹੀ ਆ?
ਪੰਜਾਬ ਨੰਬਰ, ਲੋਕਲ ਨੰਬਰ ਹੈ।
ਇਹ ਤਾਂ ਤੁਹਾਡੇ ਕੋਲੋਂ ਹੀ ਨਿਕਲਿਆ ਹੋਣਾ ਪਹਿਲਾਂ।
ਹਾਂਜੀ ਹਾਂਜੀ, ਲੋਕਲ ਨੰਬਰ।
ਠੀਕ ਆ, ਲੋਕਲ ਨੰਬਰ ਆ, ਪੀ ਬੀ ਉਨੱਤੀ ਮੋਗਾ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਇਹਦੇ ਨਾਲ ਦੇ ਹੀ ਹੋਣਗੇ, ਸੱਠ ਕੁ ਪੈਸੇ ਹੀ ਆ।
ਨਾਲ ਦੇ ਟਾਇਰ ਆ।
ਠੀਕ ਆ, ਸੱਠ ਸੱਠ ਤੋਂ ਪੈਂਹਠ ਪੈਸੇ ਚਾਰੇ ਟਾਇਰ ਨਾਲ ਦੇ, ਉੱਨੀ ਮਾਡਲ ਆ, ਝੋਟੇ ਗੇਅਰ ਵਾਲਾ। ਸਮਾਨ ਪੂਰਾ ਹੀ ਦਓਗੇ?
ਪੂਰਾ ਹਾਂ।
ਇਨ ਠੀਕ ਆ।
ਬੂਟ ਬੱਤੀ ਸਭ ਕੁਝ ਨਾਲ ਡੰਡਾ ਫੱਟੀ।
ਇੰਜਣ ਗੇਅਰ ਦਾ ਇਹ ਵੀ ਚੰਗਾ ਬਾਈ?
ਇਹ ਵੀ ਇੰਜਨ ਗੇਅਰ ਦਾ ਨਵਾਂ ਹੀ ਦਿੱਤਾ ਸੀ।
ਨਵਾਂ ਦਿੱਤਾ ਸੀ, ਉਹ ਕਟਾ ਕੇ ਹੋਰ ਲੈ ਗਏ ਆ।
ਛੱਬੀ ਸੌ ਘੰਟਾ ਚੱਲਿਆ ਸਾਰਾ, ਛੱਬੀ ਸਤਾਈ ਸੌ।
ਕੰਪਨੀ ਰਿਕਾਰਡ ਨਾਲ ਹੀ?
ਹਾਂਜੀ ਹਾਂਜੀ, ਛੱਬੀ ਸਤਾਈ ਸੌ ਘੰਟਾ ਚੱਲਿਆ।
ਠੀਕ ਆ ਜੀ, ਛੱਬੀ ਸਤਾਈ ਸੌ ਘੰਟਾ ਚੱਲਿਆ ਕੰਪਨੀ ਰਿਕਾਰਡ ਨਾਲ ਟਰੈਕਟਰ। ਬਾਕੀ ਇਹਦੀ ਕੀ ਡਿਮਾਂਡ ਆ?
ਇਹਦੀ ਪੰਜ ਸੱਤਰ, ਸੱਤਰ ਸੱਤਰ
ਪੰਜ ਪੰਜ ਸੱਤਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਕਰਦਾ ਮਾਨਤਾਨ ਕਰ ਦਾਂਗੇ ਪੂਰਾ ਵਧੀਆ।
ਠੀਕ ਆ। ਇਹ ਤੇ ਲੋਨ ਕਰਾ ਦਿਓਗੇ?
ਹੋ ਜਾਊਗਾ, ਹੋ ਜਾਊਗਾ, ਹਾਂ ਕਰਾ ਦਾਂਗੇ।
ਆਪ ਹੀ ਕਰ ਦੋਗੇ? ਠੀਕ ਆ, ਵੀ ਜੇ ਕਿਸੇ ਨੇ ਲੋਨ ਕਰਾਉਣਾ ਹੋਇਆ ਲੋਨ ਕਰਾ ਦਿਓਗੇ?
ਹੋ ਜਾਊਗਾ, ਹੋ ਜਾਊਗਾ, ਸਾਢੇ ਤਿੰਨ ਪਲੱਸ ਲੋਨ ਹੋ ਜਾਊਗਾ।
ਠੀਕ ਆ, ਸਾਢੇ ਤਿੰਨ ਲੱਖ ਪਲੱਸ ਲੋਨ ਹੋ ਜਾਊਗਾ।
ਜੀ ਸਰ।
ਠੀਕ ਆ ਸਰ। ਅੱਗੇ ਆ ਗਿਆ ਫਾਰਮ ਸੱਠ,
ਹਾਂਜੀ, ਇਹ ਵੀ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ।
ਪੂਰਾ ਦੋ ਹਜ਼ਾਰ ਮਾਡਲ ਆ, ਮੁਕਤਸਰ ਦਾ ਨੰਬਰ ਆ।
ਠੀਕ ਆ, ਪੀ ਬੀ ਤੀਹ ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਆ।
ਹਾਂਜੀ, ਇਹ
ਰੰਗ ਪੇਂਟ ਦਾ ਰੀਜਨਲ ਆ। ਟਾਇਰ ਇਹਦੇ ਨਵੇਂ ਲਾਦੇ ਮੂਹਰਲੇ ਦਾ।
ਸੱਠ ਪੈਸੇ ਆ, ਮਗਰਲੇ ਪੂਰੇ ਨਵੇਂ ਆ, ਮਗਰਲੇ ਸੱਠ ਪੈਸੇ ਆ।
ਹਾਂ, ਮਗਰਲੇ ਸੱਠ ਪੈਸੇ ਆ, ਮੂਹਰਲੇ ਨਵੇਂ ਆ।
ਇਹ ਵੀ ਇੰਜਨ ਗੇਅਰ ਦਾ ਵਧੀਆ tractor, ਛਤਰੀ ਛਤਰੀ ਲੱਗੀ ਆ, ਪੰਜਾਬ ਨੰਬਰ ਆ, ਵਧੀਆ ਇੰਜਨ ਗੇਅਰ ਦਾ tractor.
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਇਹ ਦੋ ਲੱਖ ਵੀਹ ਹਜ਼ਾਰ ਦਾ ਵਾ।
ਇੰਜਣ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ ਜੀ। ਰੀਨਲ ਰੰਗ ਪੇਂਟ ਦਾ, ਟਾਇਰ ਟੂਰ ਚੰਗੇ ਆ, ਛੋਟੇ ਜ਼ਿਮੀਂਦਾਰ ਵਾਸਤੇ ਪੂਰਾ ਚੰਗਾ।
ਜੀ ਸਰ।
ਹੁਣ ਕੀ ਡਿਮਾਂਡ ਆ ਜੀ ਇਹਦੀ?
ਇਹਨੂੰ ਦੋ ਵੀਹ ਆ, ਮਾਨਤਾਨ ਕਰ ਦਾਂਗੇ, ਦੋ ਦਸ ਦਸ ਦਾ ਦੇ ਦਾਂਗੇ।
ਦੋ ਵੀਹ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਦੋ ਦਸ ਦਸ ਦਾ, ਦੋ ਦਾ ਦੇ ਦਾਂਗੇ।
ਠੀਕ ਆ, ਦੋ ਲੱਖ ਦਸ ਹਜ਼ਾਰ ਦਾ ਦੇ ਦਿਓਗੇ।
ਹਾਂਜੀ,
ਠੀਕ ਹੈ ਜੀ। ਇੰਜਣ ਗੇਅਰ ਦਾ ਇਹ ਵੀ ਪੂਰਾ ਚੰਗਾ।
ਇਹ ਪੂਰਾ ਵਧੀਆ ਵਾ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੱਠ ਪਚਵੰਜਾ, ਇਹ ਮਾਡਲ ਕਿਹੜਾ ਜੀ?
ਇਹ ਇੱਕੀ ਮਾਡਲ ਆਈ, ਸੱਠ ਪਚਵੰਜਾ, ਲੋਕਲ ਨੰਬਰ ਪੀ ਬੀ ਉਨੱਤੀ।
ਪੀ ਬੀ ਉਨੱਤੀ ਮੋਗਾ ਨੰਬਰ ਆ, ਸੱਠ ਪਚਵੰਜਾ। ਇਹਦਾ ਨਵਾਂ ਹੀ ਦੋ ਹਜ਼ਾਰ ਇੱਕੀ ਮਾਡਲ।
ਪੂਰਾ, ਹਾਂ ਇੱਕੀ ਮਾਡਲ ਆ, ਪਾਵਰ ਮੈਕਸ ਸੀਲ, ਝੋਟੇ ਗੇਅਰ ਵਾਲਾ,
ਇਹ ਵੀ ਝੋਟੇ ਗੇਅਰ ਵਾਲਾ ਪਾਵਰ ਮੈਕਸ।
ਪੂਰਾ ਓਰੀਜਨਲ
ਟਾਇਰ ਟੂਰ ਇਹਦੇ ਮੂਰੇ ਮੂਹਰਲੇ ਵੱਡੇ ਪਏ ਰੇਡੀਅਲ।
ਮਗਰਲੇ ਸੱਠ ਪੈਸੇ, ਪੈਂਹਠ ਪੈਸੇ।
ਹਾਂ, ਸੱਠ ਪੈਂਹਠ ਪੈਸੇ ਟਾਇਰ ਆ ਤੇ ਲੋਕਲ ਨੰਬਰ ਆ ਪੀ ਬੀ ਉਨੱਤੀ ਜੀ, ਰੰਗ ਪੇਂਟ ਦਾ। ਇਹ ਤਾਂ ਥੋੜ੍ਹਾ ਹੀ ਚੱਲਿਆ ਹੋਊਗਾ ਬਾਈ ਹੁਣ।
ਹਾਂਜੀ ਹਾਂਜੀ, ਇਹ ਨਵਾਂ ਹੀ ਆਪ ਹੀ ਦਿੱਤਾ ਸੀ ਤੇ ਬਾਅਦ ਚ ਇਹਨੂੰ ਫੋਰ ਵੀਲ ਦਿੱਤਾ ਵਾ ਬਾਅਦ
ਬਾਅਦ ਚ ਫੋਰ ਵੀਲ ਦਿੱਤਾ, ਇਹ ਕੱਟ ਕੇ ਵਿੱਚ ਹੈ।
ਇਹ ਕੱਟ ਕੇ। ਹਾਂਜੀ, ਸਾਡੀ ਨਿਗਾਹ 'ਚ ਸਾਰਾ ਸਾਡੇ ਅਸੀਂ ਸਰਵਿਸਾਂ ਸੀ ਆਪ ਹੀ।
ਇਹ ਤਾਂ ਨਵਾਂ ਹੀ tractor ਆ ਵੀ ਏਜੰਸੀ ਨਾਲ, ਏਜੰਸੀ 'ਚੋਂ ਸਰਵਿਸਾਂ ਕਰਾਉਂਦੇ ਰਹੇ ਆ ਉਹ ਵੀ, ਜਿੰਨਾਂ ਕੋਲੇ ਸੀਗਾ ਵੇਟ ਵੂਟ ਸਾਰਾ ਕੁਛ ਨਾਲ ਆ ਜੀ।
ਹਾਂਜੀ ਹਾਂਜੀ,
ਸਮਾਨ ਪੂ ਸਮਾਨ ਪੂਰਾ ਮਿਲੂਗਾ ਜੀ। ਕੀ ਡਿਮਾਂਡ ਆ ਜੀ?
ਡਿਮਾਂਡ ਇਹਦੀ ਸੱਤ ਲੱਖ ਤੀਹ ਹਜ਼ਾਰ ਆ।
ਠੀਕ ਆ, ਸੱਤ ਲੱਖ ਤੀਹ ਹਜ਼ਾਰ। ਲੋਨ ਇਹ 'ਤੇ ਵੀ ਹੋ ਜਾਊਗਾ?
ਹਾਂ, ਸੱਤ ਪੰਦਰਾਂ ਪੰਦਰਾਂ ਦੇ ਦਾਂਗੇ, ਲੋਨ ਹੋ ਜਾਊਗਾ ਇਹਦੇ ਤੇ। ਹਾਂਜੀ,
ਸੱਤ ਪੰਦਰਾਂ ਦੇ ਦੋਗੇ? ਲੋਨ ਇਹ 'ਤੇ ਕਿੰਨੇ ਦਾ ਹੋ ਜੂ ਬਾਈ?
ਲੋਨ ਇਹਦੇ ਤੇ ਹੋ ਜਾਊਗਾ ਸਾਢੇ ਪੰਜ ਲੱਖ, ਪੰਜ ਸਾਢੇ ਪੰਜ ਤੱਕ ਹੋ ਜਾਊਗਾ।
ਔਰ ਮਤਲਬ ਦੋ ਕੁ ਲੱਖ ਰੁਪਈਆ ਦੇ ਕੇ, ਡੇਢ ਦੋ ਲੱਖ ਰੁਪਈਆ ਦੇ ਕੇ ਲਿਆ ਸਕਦੇ ਹੋ।
ਦੋ ਲੱਖ, ਹਾਂ ਹਾਂਜੀ, ਦੋ ਲੱਖ ਦੇ ਕੇ।
ਬਾਕੀ ਇਹ ਸਾਰੇ ਟਰੈਕਟਰ ਬਾਈ ਫਾਰਮ ਵਾਲਿਆਂ ਦੀ ਏਜੰਸੀ ਸ਼ਹਿਰ ਮੋਗੇ ਖੜੇ ਆ।
ਮੋਗੇ ਆ ਜੀ।
ਨੰਬਰ ਬੋਲ ਦੀ ਬਾਈ।
ਅਠਾਨਵੇਂ ਅੱਠ ਨੜਿਨਵੇਂ ਅੱਠ ਇਕਿਆਸੀ ਸਤਵੰਜਾ ਸੱਤ ਇਕਿਆਲੀ।
ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਕਰ ਦਾਂਗੇ ਪੂਰਾ ਵੀ ਤੁਹਾਡਾ ਨਾਮ ਲੈ ਕੇ ਕਹਿ ਦੋਗੇ।
ਠੀਕ ਆ, ਵੀ pinda wale jatt ਬਾਈ ਦੀ ਵੀਡੀਓ ਵੇਖ ਕੇ ਆਏ ਆ।
ਹਾਂ, ਪਿੰਡਾਂ ਵਾਲੇ ਜੱਟ ਪੂਰਾ ਮਾਨ ਕਰਾਂਗੇ ਸਾਹਿਬ ਜੀ।
ਠੀਕ ਆ ਬਾਈ, ਠੀਕ ਆ ਜੀ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।